ਮਨ ਦੇ ਵਿੱਚ ਦੇਸ਼ ਪ੍ਰਤੀ, ਰਾਸ਼ਟਰ ਪ੍ਰਤੀ ਭਾਵਨਾ ਸੀ, ਦੇਸ਼ ਦੀ ਸੇਵਾ ਕਰਨੀ, ਸਮਾਜ ਦੀ ਸੇਵਾ ਕਰਨੀ, ਇੱਕ ਭਾਵਨਾ ਨੂੰ ਲੈ ਕੇ ਮਨ ਦੇ ਵਿੱਚ ਖਿਆਲ ਆਉਂਦੇ ਰਹਿੰਦੇ। ਬਾਈ ਦੇ ਇਲੈਕਸ਼ਨ ਤੱਕ ਯੁਵਾ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਐਮ ਐਲ ਏ ਦਾ ਇਲੈਕਸ਼ਨ ਲੜਿਆ।
ਹੂੰ।
ਉਦੋਂ ਬਾਅਦ ਚ ਪਾਰਟੀ ਨੇ ਮੈਨੂੰ ਸਟੇਟ ਦੇ ਵਿੱਚ ਜ਼ਿੰਮੇਵਾਰੀ ਦਿੱਤੀ, ਮੈਂ ਸਟੇਟ ਦਾ ਸੈਕਟਰੀ। ਦੇਖੋ ਜੀ, ਰਾਜਨੀਤੀ ਹਰ ਪਲ ਹਰ ਘੜੀ ਸੰਘਰਸ਼ ਆ।
ਹੂੰ।
ਇਹਦੇ 'ਚ ਤੁਹਾਡੇ ਨਾਲ ਰਹਿੰਦਾ ਵੀ ਜਾਂ ਦੁਸ਼ਮਣ ਨੇ ਤਾਂ ਤੁਹਾਨੂੰ ਸਿੱਟਣਾ ਸਿੱਟਣਾ, ਜਿਹੜਾ ਤੁਹਾਡੇ ਨਾਲ ਰਹਿੰਦਾ ਉਹ ਸਭ ਤੋਂ ਵੱਧ ਤੁਹਾਨੂੰ ਕੋਸ਼ਿਸ਼ ਕਰਦਾ ਵੀ ਇਹਨੂੰ ਠਿੱਬੀ ਕਿਵੇਂ ਦਾ।
ਹੂੰ। ਹੂੰ।
ਮੁੱਖ ਮੰਤਰੀ ਬਣਨ ਦਾ, ਮੁੱਖ ਮੰਤਰੀ ਬਣ ਕੇ ਸੇਵਾ ਕਰਨਾ, ਜਿਵੇਂ ਬਾਦਲ ਸਾਹਿਬ ਨੇ ਸੇਵਾ ਕੀਤੀ ਹੈ ਕਈ ਸਾਲ ਮੁੱਖ ਮੰਤਰੀ।
ਹੂੰ। ਹੂੰ। ਹੂੰ।
ਫਰੀਦਕੋਟ ਦੇ ਦਿਹਾਤੀ ਏਰੀਏ ਦੇ ਵਿੱਚ ਸਾਡੀ ਪੰਚਾਇਤ ਬਣੀ, ਉਸੇ ਤਰ੍ਹਾਂ ਸੰਗਤਪੁਰੇ ਦੇ ਵਿੱਚ ਸਾਡੀ ਪੰਚਾਇਤ ਹੈ, ਕਿੰਗਰੇ ਦੇ ਵਿੱਚ ਸਾਡੀ ਕਰਦੇ ਆ, ਲਾਲਚ ਨੂੰ ਕਰਦੇ ਆ, ਆਪਦੇ ਟੋਹ ਟੱਪੇ ਨੂੰ ਕਰਦੇ ਆ।
ਹੂੰ। ਹਾਂ।
ਅਸੀਂ ਸਿਆਸਤ ਕਰਨੀ ਦੇਸ਼ ਦੀ ਸੇਵਾ ਲਈ ਕਰਨੀ।
ਹਾਂ।
ਮੈਨੂੰ ਅੱਜ ਭਾਰਤੀ ਜਨਤਾ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ, ਇਹ ਮੇਰੀ ਕੋਈ ਪੱਕੀ ਕੁਰਸੀ ਨਹੀਂ ਜਾਂ ਪੱਕੀ ਰਜਿਸਟਰੀ। ਮੈਂ ਭਾਰਤੀ ਜਨਤਾ ਪਾਰਟੀ ਲਈ ਦਿਨ ਪੋ ਰਾਤ ਮਿਹਨਤ ਕਰਦਾ ਤੇ ਪ੍ਰਮਾਤਮਾ ਫਲ ਦੇ। ਉਹ ਧਨ ਇਕੱਠਾ ਕਰਨ ਦੀ ਹੈ, ਨਾ ਕਿਸੇ ਦਾ ਗਲ ਵੱਢਣ ਦੀ ਹੈ। ਮੇਰੀ ਤਾਂ ਇੱਕੋ ਸੋਚ ਆ ਵੀ ਦੇਸ਼ ਦੀ ਸੇਵਾ ਕਰਨੀ ਆ, ਲੋਕਾਂ ਦੀ ਸੇਵਾ ਕਰਨੀ। ਉਹਨਾਂ ਹਾਲਾਤਾਂ ਦੇ ਵਿੱਚ ਦੇਖੋ, ਇੱਕ ਹਾਲਾਤ ਇਹੋ ਜਿਹੇ ਆ ਵੀ ਤੁਸੀਂ ਕਿਸੇ ਘਰੇ ਜਾ ਕੇ ਵੋਟ ਮੰਗਣ ਜਾਂਦੇ ਹੋ ਤਾਂ ਤੁਹਾਨੂੰ ਅੱਗੋਂ ਬੁਰਾ ਭਲਾ ਕਿਹਾ ਜਾਂਦਾ।
ਹਾਂ। ਹਾਂ।
ਛਕੀਦਾ ਜੀ।
ਹਾਂ।
ਤੇ ਪਰਮਾਤਮਾ ਦੀ ਕਿਰਪਾ ਨਾਲ ਜਿੱਥੇ ਵੀ ਜਾਈਦਾ ਪਿੰਡਾਂ ਦੇ ਵਿੱਚ, ਜਿੱਥੇ ਕਿਤੇ ਚਟਨੀ ਮਿਲ ਜਾਂਦੀ ਆ ਉਹ ਖਾਈਦੀ ਆ ਸ਼ੌਂਕ ਨਾਲ ਸਾਥੀਆਂ ਦੇ, ਸਾਡੀਆਂ ਮਾਵਾਂ ਭੈਣਾਂ ਕੋਲੇ ਚੁੱਲ੍ਹੇ 'ਚ ਵੀ ਬਹਿ ਜਾਈਦਾ ਜੀ, ਉੱਥੇ ਬੈਠ ਕੇ ਛਕੀ ਦੀ ਆ, ਕਿਉਂਕਿ ਅਸੀਂ ਇੱਕ ਕਾਰਜਕਰਤਾ, ਇੱਕ ਆਮ ਗੱਡੀ ਦਾ ਸਟੀਅਰਿੰਗ ਸੈੱਟ ਕੀਤਾ ਉੱਥੇ ਹੀ ਜਾਣਾ।
ਹੂੰ। ਹਾਂ। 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 ਹੂੰ।
ਮੈਂ ਤਾਂ ਇਹ ਚੀਜ਼ ਦਾ ਤਜਰਬਾ ਦੇਖਿਆ, ਜੋ ਉਹਦਾ ਹੁਕਮ ਆ ਉਹੀ ਹੋਣਾ।
ਹੂੰ।
ਮਿੰਟ 'ਚ ਉਹ ਜਲ ਥਲ ਕਰ ਦਿੰਦਾ ਤੇ ਮਿੰਟ 'ਚ ਉਹ ਪਿਆਸੇ ਮਾਰ।
ਹੂੰ। Khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਸੀਂ ਆਪਣੇ ਪੋਡਕਾਸਟ ਦਿਲ ਦੀਆਂ ਗੱਲਾਂ ਗੱਲ ਤਜਰਬੇ ਦੇ ਵਿੱਚ ਅਕਸਰ ਹੀ ਲੋਕਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਜਿਹੜੀ ਸ਼ਖਸੀਅਤ ਸਾਡੇ ਨਾਲ ਜੁੜੀ ਹੈ, ਉਹ ਰਾਜਨੀਤੀ ਤੌਰ ਤੇ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ, ਕਿਵੇਂ ਉਹਨਾਂ ਵੱਲੋਂ ਅ, ਆਪਣੀ ਰਾਜਨੀਤੀ ਦੀ ਸ਼ੁਰੂਆਤ ਕੀਤੀ ਗਈ ਤੇ ਅ, ਜਿਹੜਾ ਉਹਨਾਂ ਵੱਲੋਂ ਪਿਛਲੇ ਸਮੇਂ ਐਮਐਲਏ ਦੀ ਟਿਕਟ ਦੇ ਉੱਤੇ ਚੋਣ ਵੀ ਲੜੀ ਗਈ ਸੀ। ਸਾਡੇ ਨਾਲ ਸੀ ਅ, ਗੌਰਵ ਕੱਕੜ ਮੌਜੂਦ ਨੇ ਬੀਜੇਪੀ ਤੋਂ। ਗੌਰਵ ਕੱਕੜ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਗੌਰਵ ਕੱਕੜ ਜੀ, ਗੌਰਵ ਕੱਕੜ ਜੀ, ਤੁਸੀਂ ਲਗਾਤਾਰ ਅ, ਸ਼ੁਰੂ ਤੋਂ ਹੀ, ਮੈਨੂੰ ਜਿੱਥੋਂ ਤੱਕ ਮੈਨੂੰ ਪਤਾ ਹੈਗਾ ਵੀ ਤੁਸੀਂ ਭਾਜਪਾ ਨਾਲ ਹੀ ਜੁੜੇ ਹੋ, ਲਗਾਤਾਰ ਭਾਜਪਾ ਲਈ ਕੰਮ ਕਰ ਰਹੇ ਹੋਗੇ। ਤੇ ਤੁਹਾਡੀ ਜ਼ਿੰਦਗੀ ਦੀ ਆਪਾਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਅ, ਇਸ ਲਾਈਨ ਦੇ ਵਿੱਚ ਆਉਣ ਦਾ ਕਿਵੇਂ ਬਣਿਆ, ਸਬੱਬ ਬਣਿਆ ਵੀ ਤੁਸੀਂ ਇੱਧਰ ਜੁੜੇ ਹੋ?
ਜਗਤਾਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਪਹਿਲੋਂ ਪ੍ਰਾਪਰਟੀ ਦਾ ਕਾਰੋਬਾਰ ਕਰਦਾ ਸੀ।
ਹੂੰ।
ਮਨ ਦੇ ਵਿੱਚ ਦੇਸ਼ ਪ੍ਰਤੀ, ਰਾਸ਼ਟਰ ਪ੍ਰਤੀ ਭਾਵਨਾ ਸੀ, ਦੇਸ਼ ਦੀ ਸੇਵਾ ਕਰਨੀ, ਸਮਾਜ ਦੀ ਸੇਵਾ ਕਰਨੀ, ਇੱਕ ਭਾਵਨਾ ਨੂੰ ਲੈ ਕੇ ਮਨ ਦੇ ਵਿੱਚ ਖਿਆਲ ਆਉਂਦੇ ਰਹਿੰਦੇ ਸੀ।
ਹੂੰ।
ਤਾਂ ਮੈਂ ਪਹਿਲੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ, ਉਦੋਂ ਬਾਅਦ 'ਚ ਮੈਂ ਯੁਵਾ ਮੋਰਚਾ ਦਾ ਵਾਈਸ ਪ੍ਰਧਾਨ ਬਣਿਆ, ਫਿਰ ਮੈਂ ਯੁਵਾ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ। ਉੱਥੋਂ ਲੈ ਕੇ ਮੈਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੱਕ ਯੁਵਾ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਐਮ ਐਲ ਏ ਦਾ ਇਲੈਕਸ਼ਨ ਲੜਿਆ।
ਹੂੰ।
ਉਦੋਂ ਬਾਅਦ 'ਚ ਪਾਰਟੀ ਨੇ ਮੈਨੂੰ ਸਟੇਟ ਦੇ ਵਿੱਚ ਜ਼ਿੰਮੇਵਾਰੀ ਦਿੱਤੀ, ਮੈਂ ਸਟੇਟ ਦਾ ਸੈਕਟਰੀ ਬਣਿਆ ਯੁਵਾ ਮੋਰਚੇ ਦਾ।
ਹੂੰ।
ਹੁਣ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਤੇ ਨਾਲ ਮੈਨੂੰ ਹਲਕਾ ਕਨਵੀਨਰ ਫਰੀਦਕੋਟ ਬਣਾਇਆ।
ਹੂੰ।
ਮੈਂ ਭਾਰਤੀ ਜਨਤਾ ਪਾਰਟੀ ਦਾ ਦਿਲ ਤੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਭਾਵਨਾ ਨੂੰ ਦੇਖਦੇ ਹੋਏ, ਮੇਰੀ ਸੇਵਾ ਨੂੰ ਦੇਖਦੇ ਹੋਏ ਮੈਨੂੰ ਮਾਣ ਦਿੱਤਾ ਤੇ ਮੇਰੇ ਦਿਲ 'ਚ ਪੂਰਾ ਹਰਦਮ ਮੇਰੇ ਇਹੀ ਖਿਆਲ ਰਹਿੰਦਾ ਕਿ ਮੈਂ ਆਪਦੇ ਦੇਸ਼ ਦੀ ਸੇਵਾ ਕਿਵੇਂ ਕਰ ਸਕਦਾ, ਆਪਦੇ ਦੇਸ਼ ਨੂੰ ਅੱਗੇ ਕਿਵੇਂ ਲਿਜਾ ਸਕਦਾ ਤੇ ਆਪਣੇ ਦੇਸ਼ ਵਿੱਚ ਵੱਧ ਤੋਂ ਵੱਧ ਜਿਹੜਾ ਦੇਸ਼ ਪ੍ਰੇਮੀ ਪੈਦਾ ਕਰਨ ਲਈ ਜੋ ਮੈਨੂੰ ਕੋਸ਼ਿਸ਼ ਕਰਨੀ ਪਈ ਮੈਂ ਕਰੂੰ।
ਹੂੰ। ਹੂੰ। ਤੁਸੀਂ ਲਗਾਤਾਰ ਪਾਰਟੀ ਦੇ ਜੁੜੇ ਹੋ ਕੇ ਕੰਮ ਕਰ ਰਹੇ ਹੋ ਨਾ, ਕਈ ਵਾਰ ਤੁਹਾਡੀ ਜ਼ਿੰਦਗੀ ਬਾਰੇ ਲੋਕ ਘੱਟ ਪਹੁੰਚ ਜਾਂਦੇ ਹੋ। ਤੁਹਾਡਾ ਜਨਮ ਕਿੱਥੋਂ ਦਾ ਹੈਗਾ, ਕਿੱਥੋਂ ਦਾ ਤੁਹਾਡਾ ਪਿਛੋਕੜ ਹੈਗਾ?
ਜਗਤਾਰ ਜੀ, ਮੇਰਾ ਜਨਮ ਫਰੀਦਕੋਟ ਦਾ, ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਨਮ ਹੋਇਆ।
ਹੂੰ।
ਦਸ ਸੱਤ ਉੱਨੀ ਸੌ ਅਠਾਸੀ ਨੂੰ ਮੇਰਾ ਜਨਮ ਹੋਇਆ।
ਹੂੰ।
ਮੇਰੇ ਫਾਦਰ ਸਾਹਿਬ ਸ਼ਾਮ ਲਾਲ, ਸ਼੍ਰੀ ਸ਼ਾਮ ਲਾਲ ਕੱਕੜ ਜੀ ਤੇ ਮਦਰ ਸ਼੍ਰੀਮਤੀ ਸਰੋਜ ਕੱਕੜ ਜੀ।
ਹੂੰ।
ਅੱਜ ਫਾਦਰ ਸਾਹਿਬ ਦੀ ਦੋ ਹਜ਼ਾਰ ਅੱਠ ਦੇ ਵਿੱਚ ਡੈਥ ਹੋ ਗਈ ਸੀ ਤੇ ਮਾਤਾ ਜੀ ਹੈ, ਇੱਕ ਵੱਡੇ ਭਾਈ ਸਾਹਿਬ ਨੇ, ਇੱਕ ਸਿਸਟਰ ਹੈ, ਸਾਡੀ ਜੁਆਇੰਟ ਫੈਮਿਲੀ ਹੈ ਤੇ ਬ੍ਰਦਰ ਜਿਹੜਾ ਆਰਕੀਟੈਕਟ ਨੇ ਤੇ ਮੇਰਾ ਜਿਹੜਾ ਕੰਮ ਹੈ ਨਾਲ ਪ੍ਰੋਪਰਟੀ ਦਾ, ਕੁਛ ਖੇਤੀਬਾੜੀ ਜ਼ਮੀਨ ਹੈ, ਜੱਦੀ ਹੈ, ਕੁਛ ਲਈ ਹੈ, ਨਾਲ ਉਹਦੀ ਦੇਖਭਾਲ ਕਰੀਦੀ ਹੈ, ਨਾਲ ਸਿਆਸਤ ਕਰੀਦੀ ਹੈ ਤੁਹਾਡੇ ਵਰਗੇ ਭਰਾਵਾਂ ਨਾਲ ਤੇ ਸੰਗਤ ਦੇ ਆਸ਼ੀਰਵਾਦ।
ਹੂੰ। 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 ਸਿਆਸਤ ਹਾਂ। ਤੇ ਆਪਾਂ ਗੱਲ ਕਰੀਏ ਪੜ੍ਹਾਈ ਦੀ ਗੱਲ ਕਰੀਏ ਤਾਂ ਫਿਰ ਕਿੱਥੋਂ ਪੜ੍ਹੇ ਹੋ ਤੁਸੀਂ ਇਹਦੇ ਬਾਰੇ?
ਮੈਂ ਜੀ ਗਾਂਧੀ ਸਕੂਲ ਦਾ ਪੜ੍ਹਿਆ, ਉਦੋਂ ਬਾਅਦ ਚ ਬੀ ਏ ਜਿਹੜੀ ਓਪਨ ਕੀਤੀ ਹੈ ਤੇ ਬਾਕੀ ਪ੍ਰੋਪਰਟੀ ਦੇ ਕਾਰੋਬਾਰ ਨਾਲ ਜੁੜੇ ਰਹੇ ਹਾਂ ਤੇ ਉਹ ਕਾਰੋਬਾਰ ਕਰਦੇ ਰਹੇ ਹਾਂ ਤੇ ਹੁਣ ਜਿਹੜਾ ਸਿਆਸਤ ਦੇ ਵਿੱਚ ਰਾਸ਼ਟਰ ਦੀ ਸੇਵਾ ਕਰਨ ਲਈ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਉਹ ਪਾਰਟੀ ਹੈ ਜਿਹੜੀ ਦੇਸ਼ ਦੇ ਹਿੱਤ ਲਈ, ਰਾਸ਼ਟਰ ਦੇ ਹਿੱਤ ਲਈ ਕੰਮ ਕਰਦੀ ਹੈ ਤੇ ਫੈਸਲੇ ਲੈਂਦੀ ਹੈ।
ਹੂੰ। ਹੂੰ। ਹਾਂ। ਹੂੰ।
ਜਿਹੜੀ ਮੇਰੀ ਭਾਵਨਾ ਸੀ, ਉਹ ਭਾਵਨਾ ਨੂੰ ਲੈ ਕੇ ਮੈਂ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ ਤੇ ਪਾਰਟੀ ਨੇ ਮੈਨੂੰ ਬਹੁਤ ਜ਼ਿਆਦਾ ਮਾਣ ਦਿੱਤਾ।
ਹੂੰ। ਤਾਂ ਇਹਦੇ ਵਿੱਚ ਵੇਖੋ ਔਕੜਾਂ ਬੜੀਆਂ ਝੱਲਣੀਆਂ ਪੈਂਦੀਆਂ ਹੁੰਦੀਆਂ ਵੀ ਜਦੋਂ ਆਪਾਂ ਅੱਗੇ ਨਿਕਲਦੇ ਹਾਂ ਰਾਜਨੀਤੀ ਦੇ ਵਿੱਚ, ਹਨਾ। ਇੱਕ ਅਜਿਹੀ ਪਾਰਟੀ ਜਿਹਦਾ ਪੰਜਾਬ ਦੇ ਵਿੱਚ ਮੈਂ ਕਹੂੰਗਾ ਹੁਣ ਪਹਿਲਾਂ ਨਾਲੋਂ ਗ੍ਰਾਫ ਵਧਿਆ, ਪਹਿਲਾਂ ਕਾਫੀ ਘੱਟ ਰਿਹਾ। ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਨਾਲ ਜੁੜੇ ਹੋ ਤੇ ਕਿਵੇਂ ਦਾ ਉਸ ਸਮੇਂ ਦਾ ਸੀਗਾ ਜੋ ਕਿਵੇਂ ਸੰਘਰਸ਼ ਕਿਵੇਂ ਕਰਨਾ ਪੈਂਦਾ ਸੀ, ਕਿਉਂਕਿ ਕਾਫੀ ਲੰਮਾ ਸਮਾਂ ਤੋਂ ਕਿਉਂਕਿ ਸਰਕਾਰ ਪੰਜਾਬ ਦੇ ਵਿੱਚ ਤੁਹਾਡੀ ਨਹੀਂ ਰਹੀਗੀ ਤੇ ਪਰ ਫਿਰ ਵੀ ਉਸ ਦੇ ਬਾਵਜੂਦ ਤੁਸੀਂ ਲੋਕਾਂ ਦੇ ਕੰਮ ਕਰਾਉਣੇ ਹੋ, ਤੇ ਕਿੰਨਾ ਕੁ ਸੰਘਰਸ਼ ਇਹਦੇ ਵਿੱਚ?
ਦੇਖੋ ਜੀ, ਰਾਜਨੀਤੀ ਹਰ ਪਲ ਹਰ ਘੜੀ ਸੰਘਰਸ਼ ਹੈ।
ਹੂੰ
ਇਹਦੇ 'ਚ ਤੁਹਾਡੇ ਨਾਲ ਰਹਿੰਦਾ ਵੀ ਜਾਂ ਦੁਸ਼ਮਣ ਨੇ ਤਾਂ ਤੁਹਾਨੂੰ ਸਿੱਟਣਾ ਸਿੱਟਣਾ, ਜਿਹੜਾ ਤੁਹਾਡੇ ਨਾਲ ਰਹਿੰਦਾ ਉਹ ਸਭ ਤੋਂ ਵੱਧ ਤੁਹਾਨੂੰ ਕੋਸ਼ਿਸ਼ ਕਰਦਾ ਵੀ ਇਹਨੂੰ ਠਿੱਪੀ ਕਿਵੇਂ ਲਾਵਾਂ।
ਹੂੰ ਹੂੰ ਹੂੰ
ਤੇ ਉਸੇ ਤਰ੍ਹਾਂ ਪਿਛਲੇ ਸਮੇਂ ਦੌਰਾਨ ਸਾਡੇ ਤੇ ਸਮਾਂ ਆਇਆ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ।
ਹੂੰ
ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ, ਕੁਝ ਹਾਲਾਤ ਇਹੋ ਜਿਹੇ ਸੀ, ਪਰ ਫਿਰ ਵੀ ਸੰਗਤ ਨੇ ਜੋ ਫਤਵਾ ਦਿੱਤਾ, ਮੈਂ ਸੰਗਤ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦਾ।
ਹੂੰ ਹੂੰ
ਤੇ ਹੁਣ ਦੇਖੋ ਤੁਸੀਂ, ਸਰਪੰਚੀ ਇਲੈਕਸ਼ਨਾਂ ਦੇ ਵਿੱਚ ਅਸੀਂ ਪਿੰਡ-ਪਿੰਡ ਪ੍ਰਚਾਰ ਕੀਤਾ, ਹੰਸਰਾਜ ਜੀ ਦੇ ਇਲੈਕਸ਼ਨ ਦੇ ਵਿੱਚ ਅਸੀਂ ਪਿੰਡ-ਪਿੰਡ ਪ੍ਰਚਾਰ ਕੀਤਾ, ਸਤਾਰਾਂ ਹਜ਼ਾਰ ਸੱਤ ਸੌ ਪਝੱਤਰ ਵੋਟਾਂ ਸਾਨੂੰ ਪਈਆਂ ਤੇ ਅਕਾਲੀ ਦਲ ਨੂੰ ਸਤਾਰਾਂ ਹਜ਼ਾਰ ਪੰਜ ਸੌ ਕੁਛ ਵੋਟਾਂ ਪਈਆਂ।
ਹੂੰ ਹੂੰ
ਤੇ ਅਸੀਂ ਜਿਹੜੀ ਵਿਧਾਨ ਸਭਾ ਫਰੀਦਕੋਟ ਤੋਂ ਲੀਡ ਆ ਜਿਹੜੀ ਅਕਾਲੀ ਦਲ ਤੋਂ ਵੱਧ ਲਈ। ਉਸੇ ਤਰ੍ਹਾਂ ਅਰਾਈਆਂ ਵਾਲੇ ਦੇ ਵਿੱਚ ਸਾਡੀ ਪੰਚਾਇਤ ਬਣੀ, ਫਰੀਦਕੋਟ ਦੇ ਦਿਹਾਤੀ ਏਰੀਏ ਦੇ ਵਿੱਚ ਸਾਡੀ ਪੰਚਾਇਤ ਬਣੀ, ਉਸੇ ਤਰ੍ਹਾਂ ਸੰਗਤਪੁਰੇ ਦੇ ਵਿੱਚ ਸਾਡੀ ਪੰਚਾਇਤ ਹੈ, ਕਿੰਗਰੇ ਦੇ ਵਿੱਚ ਸਾਡੀ ਪੰਚਾਇਤ ਹੈ।
ਹੂੰ ਹੂੰ
ਇਸ ਤਰ੍ਹਾਂ ਕਈ ਪਿੰਡਾਂ ਦੇ ਵਿੱਚ ਅਸੀਂ ਮੇਰੀ ਵਿਧਾਨ ਸਭਾ ਯਾਨੀ ਕਿ ਫਰੀਦਕੋਟ ਹਲਕੇ ਦੀ ਜੋ ਮੈਂ ਸੇਵਾ ਕਰ ਰਿਹਾ ਨਾਲ ਜ਼ਿਲ੍ਹਾ ਪ੍ਰਧਾਨ ਦੇ ਨਾਲ ਨਾਲ, ਉਹਦੇ ਵਿੱਚ ਅਸੀਂ ਕਾਮਯਾਬ ਹੋਏ ਸਰਪੰਚ ਬਣਾਉਣ ਲਈ।
ਹੂੰ
ਤੇ ਲਗਭਗ ਮੈਂਬਰ ਅਸੀਂ ਲਗਭਗ ਪਿੰਡਾਂ ਦੇ ਵਿੱਚ ਅਸੀਂ ਮੈਂਬਰ ਬਣਾਉਣ ਦੇ ਵਿੱਚ ਕਾਮਯਾਬ ਹੋਏ, ਜੋ ਉਹਨੂੰ ਆਪਾਂ ਪੰਚ ਕਹਿ ਦਿੰਦੇ ਹਾਂ। ਤੇ ਸੰਗਤ ਦਾ ਆਸ਼ੀਰਵਾਦ ਹੈ ਜੀ, ਤੁਹਾਡੇ ਭਰਾਵਾਂ ਦਾ ਆਸ਼ੀਰਵਾਦ ਹੈ, ਕੰਮ ਕਰ ਰਹੇ ਹਾਂ ਜੀ।
ਹੂੰ
ਤੇ ਦਿਲੀ ਇੱਛਾ, ਸਵੇਰੇ ਨਿਕਲ ਜਾਈਦਾ, ਸ਼ਾਮ ਤੱਕ ਇੱਕੋ ਹੀ ਇੱਛਾ, ਭਾਰਤੀ ਜਨਤਾ ਪਾਰਟੀ ਤੇ ਦੇਸ਼ ਦੀ ਸੇਵਾ ਕਰਨੀ।
ਹੂੰ ਸਟਾਰਟਿੰਗ ਵੀ ਤੁਹਾਡੀ ਫਿਰ ਭਾਰਤੀ ਜਨਤਾ ਪਾਰਟੀ ਤੋਂ ਹੋਈ ਸੀ?
ਦੇਖੋ ਜੀ, ਮੈਂ ਸਵੈਮ ਸੇਵਕ ਸੀ,
ਹੂੰ
ਛੋਟਾ ਹੁੰਦਾ ਵੀ ਸ਼ਾਖਾ 'ਚ ਜਾਂਦਾ ਰਿਹਾ।
ਓਕੇ।
ਇੱਕ ਦਿਲੀ ਭਾਵਨਾ ਸੀ, ਦਿਲੀ ਇੱਛਾ ਸੀ ਤੇ ਭਾਰਤੀ ਜਨਤਾ ਪਾਰਟੀ ਨੇ ਮਾਣ ਦਿੱਤਾ ਤੇ ਭਾਰਤੀ ਜਨਤਾ ਪਾਰਟੀ 'ਚ ਕੰਮ ਕੀਤਾ।
ਹੂੰ
ਬਸ ਇੱਕੋ ਹੀ ਮੇਰੀ ਪਾਰਟੀ ਹੈ ਤੇ ਇੱਕੋ ਹੀ ਰਹੂਗੀ।
ਨਹੀਂ ਹੂੰ ਨਹੀਂ, ਜਿਵੇਂ ਅੱਜ ਕੱਲ ਬਦਲ ਜਾਂਦੇ ਨੇ, ਪਤਾ ਨਹੀਂ ਲੱਗਦਾ, ਜਿਵੇਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਪਤਾ ਨਹੀਂ ਲੱਗਦਾ ਵੀ ਸਵੇਰੇ ਕਿਹੜੀ ਪਾਰਟੀ 'ਚ ਉੱਠਣਾ ਜੋ ਬਣ ਜਾਂਦੇ ਨੇ।
ਦੇਖੋ ਜੀ, ਲੋਕ ਸਿਆਸਤ ਕਰਦੇ ਆ, ਲਾਲਚ ਨੂੰ ਕਰਦੇ ਆ, ਆਪਦੇ ਟੋਹ ਟੱਪੇ ਨੂੰ ਕਰਦੇ ਆ।
ਹਾਂ।
ਅਸੀਂ ਸਿਆਸਤ ਕਰਨੀ ਦੇਸ਼ ਦੀ ਸੇਵਾ ਲਈ ਕਰਨੀ।
ਹਾਂ।
ਮੈਨੂੰ ਅੱਜ ਭਾਰਤੀ ਜਨਤਾ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ, ਇਹ ਮੇਰੀ ਕੋਈ ਪੱਕੀ ਕੁਰਸੀ ਨਹੀਂ ਜਾਂ ਪੱਕੀ ਰਜਿਸਟਰੀ ਨਹੀਂ ਕਰਾਈ।
ਹੂੰ
ਜਿਵੇਂ ਦੂਜੀਆਂ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਆ ਵੀ ਇੱਕੋ ਬੰਦਾ ਹੀ ਪ੍ਰਧਾਨ ਰਹਿੰਦਾ।
ਹੂੰ ਹੂੰ
ਸਾਡੀ ਪਾਰਟੀ ਦੀ, ਸਾਡੇ ਸੰਗਠਨ ਦੀ ਇਹ ਖੂਬਸੂਰਤੀ ਹੈ ਵੀ ਇਹਦੇ ਵਿੱਚ ਚੇਂਜ ਆਉਣਾ ਹੀ ਆਉਣਾ।
ਹੂੰ
ਤੇ ਦੂਜੀ ਗੱਲ, ਜਿਹੜਾ ਪਾਰਟੀ ਨੇ ਮੈਨੂੰ ਪ੍ਰਧਾਨ ਬਣਾਇਆ, ਇਹ ਸੇਵਾ ਕਰਨ ਲਈ ਮੌਕਾ ਦਿੱਤਾ, ਨਾ ਕਿ ਮੇਰੇ ਨਾਲ ਪੱਕੀ ਰਜਿਸਟਰੀ ਕਰਾਈ।
ਹੂੰ
ਤੇ ਮੈਂ ਸੇਵਾ ਦੀ ਭਾਵਨਾ ਨਾਲ ਇੱਕ ਕਾਰਜਕਰਤਾ ਬਣ ਕੇ ਕੰਮ ਕੀਤਾ।
ਹੂੰ ਹੂੰ
ਮੈਂ ਕਦੀ ਆਪਦੇ ਆਪ ਨੂੰ ਪ੍ਰਧਾਨ ਨਹੀਂ ਸਮਝਦਾ, ਮੈਂ ਕਦੀ ਆਪਦੇ ਆਪ ਨੂੰ ਵਿਧਾਨ ਸਭਾ ਹਲਕੇ ਦਾ ਮੈਨੂੰ ਪਾਰਟੀ ਨੇ ਕਨਵੀਨਰ ਲਾਇਆ, ਚੋਣ ਲੜਾਈ ਹੈ, ਮੈਂ ਕਦੀ ਉਹਦਾ ਮਾਣ ਨਹੀਂ ਕਰਦਾ।
ਹੂੰ
ਮੈਂ ਤਾਂ ਹਮੇਸ਼ਾ ਇੱਕ ਵਰਕਰ ਨਿਮਾਣਾ ਜਿਹਾ ਬਣ ਕੇ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਦਾ ਤੇ ਪਾਰਟੀ ਨੇ ਦੇਖਣਾ ਮੈਨੂੰ ਕਿੱਥੇ ਐਡਜਸਟ ਕਰਨਾ।
ਹੂੰ
ਇਹ ਸਾਡੀ ਪਾਰਟੀ ਹੈ ਜਿਹਦੀ ਸਦਾ ਹੀ ਵਰਕਰਾਂ ਉੱਤੇ ਨਿਗਾਹ ਰਹਿੰਦੀ ਹੈ। ਸਾਨੂੰ ਖੂਬਸੂਰਤੀ ਹੈ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਸੰਗਠਨ 'ਚ ਕੰਮ ਕਰ ਰਹੇ
ਨਹੀਂ, ਹੁਣ ਜੇ ਗੱਲ ਕਰੀਏ ਪਿਛਲੇ ਸਮੇਂ ਜੋ ਵਿਰੋਧ ਹੋਇਆ ਸੀਗਾ ਹਨਾ, ਤੁਹਾਡਾ ਵੀ ਕਾਫੀ ਵਿਰੋਧ ਹੋਇਆ ਸੀ ਪਿੰਡਾਂ ਦੇ ਵਿੱਚ, ਕਿਉਂਕਿ ਕਿਸਾਨੀ ਮੰਗਾਂ ਸੀ, ਉਹਨਾਂ ਮੰਗਾਂ ਲੈ ਕੇ ਕਰ ਰਹੇ ਸੀ, ਪਰ ਉਸ ਦੇ ਵਿੱਚ ਦਰਮਿਆਨ ਦੇਖਿਆ ਗਿਆ ਸੀ ਕਿ ਲੋਕ ਬੀਜੇਪੀ ਨਾਲ ਬਹੁਤ ਘੱਟ ਡਰ ਕੇ ਸਾਹਮਣੇ ਆਉਂਦੇ ਸੀ, ਜਦੋਂ ਤੁਸੀਂ ਪ੍ਰਦਰਸ਼ਨ ਕਿਤੇ ਕਰਦੇ ਸੀ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਹੁੰਦਾ ਸੀ, ਪਰ ਅੱਜ ਕਿਤੇ ਨਾ ਕਿਤੇ ਲੋਕ ਕਾਫੀ ਜੁੜਦੇ ਨੇ। ਆਮ ਤੁਹਾਡੀ ਸੋਸ਼ਲ ਮੀਡੀਆ ਤੇ ਵੇਖਿਆ ਵੀ ਤੁਸੀਂ ਫੋਟੋਆਂ ਪਾਉਣ ਲੋਕੀ ਜੁੜ ਰਹੇ ਨੇ, ਤੇ ਜਦੋਂ ਤੁਸੀਂ ਕੋਈ ਸੰਘਰਸ਼ ਕਰਦੇ ਹੋ ਸਰਕਾਰ ਦੇ ਖਿਲਾਫ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਤਾਂ ਬੜੇ ਲੋਕ ਹੁਣ ਤੁਹਾਡੇ ਨਾਲ ਇਕੱਠੇ ਹੋ ਕੇ ਖੜਦੇ ਨੇ।
ਦੇਖੋ, ਲੋਕਾਂ ਦੀਆਂ ਜਿਹੜਾ ਕੰਮ ਆ, ਜਦੋਂ ਤੁਸੀਂ ਲੋਕਾਂ ਨਾਲ ਖੜਦੇ ਹੋ, ਉਹਨਾਂ ਦੇ ਕੰਮ ਕਰਦੇ ਹੋ, ਇੱਕ ਨਿਰਸਵਾਰਥ ਸੱਚੀ ਭਾਵਨਾ ਨਾਲ ਤੁਸੀਂ ਸੇਵਾ ਕਰਦੇ ਹੋ, ਤਾਂ ਪ੍ਰਮਾਤਮਾ ਉਹ ਵਾਹਿਗੁਰੂ ਤੁਹਾਨੂੰ ਬਲ ਬਖਸ਼ਦਾ, ਤੁਹਾਨੂੰ ਕਾਮਯਾਬੀ ਬਖਸ਼ਦਾ।
ਹੂੰ
ਉਸੇ ਤਰ੍ਹਾਂ ਮੈਂ ਇੱਕ ਦੇਸ਼ ਹਿੱਤ ਲਈ, ਰਾਸ਼ਟਰ ਹਿੱਤ ਲਈ ਕੰਮ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਸੋਚ ਹੈ, ਤੇ ਮੈਂ ਉਹ ਕੰਮ ਕਰਦਾ ਤੇ ਹਰਦਮ ਮੈਂ ਭਾਰਤੀ ਜਨਤਾ ਪਾਰਟੀ ਲਈ ਦਿਨ ਪੋ ਰਾਤ ਮਿਹਨਤ ਕਰਦਾ ਤੇ ਪ੍ਰਮਾਤਮਾ ਫਲ ਦੇ ਰਿਹਾ।
ਹੂੰ
ਅੱਜ ਦੇਖੋ ਪਿੰਡਾਂ 'ਚ ਅਸੀਂ ਕਾਮਯਾਬ ਹੋਏ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਸ਼ਹਿਰਾਂ 'ਚ ਐਮ ਸੀ ਵੀ ਬਣਾਵਾਂਗੇ, ਬਲਾਕ ਸੰਮਤੀਆਂ ਵੀ ਜਿੱਤਾਂਗੇ ਤੇ ਜ਼ਿਲ੍ਹਾ ਪ੍ਰੀਸ਼ਦਾਂ ਵੀ ਜਿੱਤਾਂਗੇ।
ਹੂੰ ਹੂੰ ਹੁਣ ਤੁਸੀਂ ਗੱਲ ਕੀਤੀ ਸੀ ਲੱਤਾਂ ਖਿੱਚਣ ਵਾਲੇ, ਹਨਾ, ਉਹ ਅਕਸਰ ਹੀ ਹਰ ਇੱਕ ਪਾਰਟੀ ਦੇ ਵਿੱਚ ਹੁੰਦੇ ਆ, ਕਿਸੇ ਪਾਰਟੀ ਦੇ ਵਿੱਚ ਬਾਹਰੋਂ ਆਏ ਹੁੰਦੇ ਆ, ਕਿਸੇ ਪਾਰਟੀ ਵਿੱਚ ਆਪਦੇ ਨੇ। ਤੁਹਾਡੇ ਨਾਲ ਫਿਰ ਕਿਵੇਂ ਕਿਵੇਂ ਸੀ? ਕਿਉਂਕਿ ਵੇਖਿਆ ਜਾਂਦਾ, ਜ਼ਿਆਦਾਤਰ ਵੇਖਿਆ ਜਾਂਦਾ ਵੀ ਗੌਰਵ ਕੱਕੜ ਜਿਹੜਾ ਵੀ ਕੰਮ ਕਰਦਾ ਕੱਲਾ ਤੇ ਖੁੱਲਾ ਹੋ ਕੇ ਆਪ ਹੀ ਕਰਦਾ, ਵੀ ਕਿਸੇ ਦੇ ਸਿਰ ਤੇ ਮੈਨੂੰ ਲੱਗਦਾ ਵੀ ਨਹੀਂ ਕਰਦਾ ਦਿਸਿਆ।
ਦੇਖੋ, ਮੇਰਾ ਫਰਜ਼ ਹੈ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ।
ਹਾਂ, ਹਾਂ,
ਮੇਰਾ ਕਿਸੇ ਨਾਲ ਨਿੱਜੀ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਨਾ ਮੇਰੇ ਮਨ ਦੇ ਵਿੱਚ ਕੋਈ।
ਹੂੰ ਨਹੀਂ, ਲੱਤਾਂ ਖਿੱਚਣ ਵਾਲਿਆਂ ਦਾ ਤਾਂ ਹੋ ਸਕਦਾ ਨਾ, ਪਰ ਤੁਸੀਂ ਨਹੀਂ ਰੱਖਦੇ ਮਨ ਦੇ ਵਿੱਚ।
ਦੇਖੋ, ਰਾਜਨੀਤੀ ਹੈ ਜੀ, ਇੱਥੇ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਬਣਾ, ਹਰ ਇੱਕ ਬੰਦੇ ਨੂੰ ਹੁੰਦਾ ਮੈਂ ਕੋਈ ਐਮ ਸੀ ਦਾ ਇਲੈਕਸ਼ਨ ਲੜਾਂ ਜਾਂ ਸਰਪੰਚੀ ਦਾ ਲੜਾਂ।
ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਪਾਰਟੀ ਨੇ ਦੇਖਣੀਆਂ।
ਹੂੰ
ਪਾਰਟੀ ਦਾ ਇੱਕ ਸੱਚੇ ਸਿਪਾਹੀ ਬਣ ਕੇ ਦੇਸ਼ ਹਿੱਤ ਲਈ ਕੰਮ ਕਰਦੇ ਰਹੋ, ਪਾਰਟੀ ਆਪੇ ਤੁਹਾਨੂੰ ਕਾਮਯਾਬ ਕਰਦੀ ਹੈ, ਪਾਰਟੀ ਨੇ ਹੀ ਤੁਹਾਨੂੰ ਅਹੁਦੇ ਦੇਣੇ ਆ।
ਹੂੰ
ਤੇ ਅਸੀਂ ਤਾਂ ਇੱਕ ਕਾਰਜਕਰਤਾ, ਪਾਰਟੀ ਦੇ ਜੋ ਅਹੁਦੇ ਦਿੱਤੇ ਆ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਹੂੰ
ਜਿਹੜੇ ਲੱਤਾਂ ਖਿੱਚਣ ਵਾਲਿਆਂ ਦੀ ਗੱਲ ਕਰਦੇ ਆ, ਕੁਝ ਲੋਕਾਂ ਦੀ ਸੋਚ ਇਹ ਹੁੰਦੀ ਆ ਜਿਨ੍ਹਾਂ ਦੇ ਮਨ ਦੇ ਵਿੱਚ ਸਵਾਰਥ ਤੇ ਲਾਲਚ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਬਣਾ ਜਾਂ ਮੈਂ ਕੋਈ ਫਲਾਨੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਂ ਤੇ ਗਾਂਹ ਮੈਂ ਕੁਝ ਹੋਰ ਕਰਾਂ ਤੇ ਮੈਂ ਕੋਈ ਉਸ ਅਹੁਦੇ ਦਾ ਦੁਰਉਪਯੋਗ ਕਰਕੇ ਮੈਂ ਕੋਈ ਧਨ ਇਕੱਠਾ ਕਰਾਂ।
ਹੂੰ ਹੂੰ ਹੂੰ
ਮੇਰੀ ਨਾ ਤਾਂ ਸੋਚ ਦੇਖੋ ਧਨ ਇਕੱਠਾ ਕਰਨ ਦੀ ਆ, ਨਾ ਕਿਸੇ ਦਾ ਗਲ ਵੱਢਣ ਦੀ ਆ। ਮੇਰੀ ਤਾਂ ਇੱਕੋ ਸੋਚ ਆ ਵੀ ਦੇਸ਼ ਦੀ ਸੇਵਾ ਕਰਨੀ ਆ, ਲੋਕਾਂ ਦੀ ਸੇਵਾ ਕਰਨੀ, ਸਮਾਜ ਦੀ ਸੇਵਾ ਕਰਨੀ ਆ। ਸੋ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਹਾਂ। ਜੇ ਕੋਈ ਲੱਤ ਖਿੱਚਦਾ ਤਾਂ ਇਹ ਲੱਤਾਂ ਖਿੱਚਣ ਵਾਲੇ ਵੀ ਜ਼ਰੂਰੀ ਹੋਣੇ ਚਾਹੀਦੇ ਆ ਜੀ।
ਹਾਂ
ਇਹੀ ਲੋਕ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ, ਇਹ ਤੁਹਾਡੇ ਦੁਸ਼ਮਣ ਤੇ ਲੱਤਾਂ ਖਿੱਚਣ ਵਾਲੇ ਤੁਹਾਨੂੰ ਕਾਮਯਾਬ ਕਰਦੇ। ਸੋ ਅੱਜ ਜੋ ਮਹਾਰਾਜ ਨੇ, ਪਾਰਟੀ ਨੇ, ਸੰਗਠਨ ਨੇ ਮੈਨੂੰ ਮਾਣ ਬਖਸ਼ਿਆ, ਇਹ ਸਭ ਜਨਤਾ ਦਾ ਆਸ਼ੀਰਵਾਦ ਆ ਤੇ ਜਾਂ ਜਿਹੜੇ ਸੱਜਣ ਆ ਉਹਨਾਂ ਦਾ ਆਸ਼ੀਰਵਾਦ।
ਹੂੰ ਹੂੰ ਤੁਸੀਂ ਇਲੈਕਸ਼ਨ ਲੜੇ ਹੋ ਹਨਾ ਐਮ ਐਲ ਏ ਦੀ, ਤੇ ਕਿਵੇਂ ਦਾ ਰਿਹਾ ਉਸ ਸਮੇਂ? ਕਿਉਂਕਿ ਕਹੇ ਅਕਸਰ ਕਈ ਗਾਣਿਆਂ ਵਿੱਚ ਵੀ ਕਹਿੰਦੇ ਨਾ ਵੀ ਪੈਲੀਆਂ ਵੇਚ ਕੇ ਜੋ ਕਰਕੇ ਤੁਸੀਂ ਐਮਐਲਏ ਇੱਕ ਵਾਰੀ ਬਾਨਾ ਬਾਨਾ ਨਾ, ਪਰ ਤੁਹਾਡਾ ਉਸ ਸਮੇਂ ਵੱਡੇ ਵੱਡੇ ਚਿਹਰੇ ਪਾਰਟੀ ਦੇ ਨੈਸ਼ਨਲ ਲੈਵਲ ਦੇ ਤੁਹਾਡੇ ਹੱਕ ਵਿੱਚ ਇੱਥੇ ਪ੍ਰਚਾਰ ਕਰਨਾ ਹੈ, ਰੋਡ ਸ਼ੋਅ ਕੀਤਾ ਹੈਗਾ, ਤੇ ਕੱਦ ਅੱਗੇ ਨਾਲੋਂ ਕਿੰਨਾ ਕੁ ਉੱਚਾ ਹੋ ਗਿਆ ਤੁਹਾਡਾ ਇਸ?
ਦੇਖੋ ਜੀ, ਅਸੀਂ ਕਾਰਜਕਰਤਾ ਨਾਤੇ ਕੰਮ ਕਰਦੇ ਹਾਂ। ਮੈਂ ਇਲੈਕਸ਼ਨ ਦੇ ਵਿੱਚ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਗਿਆ, ਪਰ ਮੈਨੂੰ ਉਹਨਾਂ ਹਾਲਾਤਾਂ ਦੇ ਵਿੱਚ ਦੇਖੋ, ਇੱਕ ਹਾਲਾਤ ਇਹੋ ਜਿਹੇ ਆ ਵੀ ਤੁਸੀਂ ਕਿਸੇ ਘਰੇ ਜਾ ਕੇ ਵੋਟ ਮੰਗਣ ਜਾਂਦੇ ਹੋ ਤਾਂ ਤੁਹਾਨੂੰ ਅੱਗੋਂ ਬੁਰਾ ਭਲਾ ਕਿਹਾ ਜਾਂਦਾ।
ਹੂੰ ਹੂੰ ਹੂੰ
ਸਾਡੀਆਂ ਮਾਂ, ਮੇਰੀ ਮੰਮਾ ਵੀ ਗਏ, ਮੇਰੇ ਭੈਣ ਜੀ ਵੀ ਗਏ, ਸਾਡੇ ਪਰਿਵਾਰ ਦੀਆਂ ਔਰਤਾਂ ਵੀ ਗਈਆਂ, ਤੇ ਜਦੋਂ ਕਿਸੇ ਦੇ ਅੱਗੇ ਕਾਰਡ ਦੇਈਦਾ ਸੀ ਤਾਂ ਉਹ ਅੱਗੋਂ ਗਲਤ ਬੋਲਦਾ ਸੀ ਵੀ ਬੀਜੇਪੀ ਨਾ।
ਹਾਂ ਹਾਂ ਹੂੰ ਸਮਾਂ ਸੀ, ਹਾਂ ਬਿਲਕੁਲ ਬਿਲਕੁਲ ਸੀ, ਹਾਂ।
ਸਮਾਂ ਇੱਕ ਉਹੋ ਜਿਹਾ ਸੀ, ਪਰ ਫਿਰ ਵੀ ਅਸੀਂ ਸੰਘਰਸ਼ ਲੜਿਆ।
ਹੂੰ
ਪਰ ਉਹਨਾਂ ਹਾਲਾਤਾਂ ਵਿੱਚ ਵੀ ਮੈਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਫਰੀਦਕੋਟ ਤੋਂ ਮੈਂ ਚੋਣ ਲੜਿਆ ਜੀ, ਕੋਟਕਪੂਰੇ ਤੋਂ ਚੋਣ ਲੜੇ, ਜੈਤੋ ਤੋਂ ਚੋਣ ਲੜੇ।
ਹੂੰ
ਉਹਨਾਂ ਹਾਲਾਤਾਂ 'ਚ ਵੀ ਮੈਨੂੰ ਜੋ ਚੌਵੀ ਸੌ ਚੌਵੀ ਵੋਟਾਂ ਪਈਆਂ, ਮੈਂ ਉਹਨੂੰ ਚੌਵੀ ਹਜ਼ਾਰ ਮੰਨ ਕੇ ਚੱਲਦਾ, ਕਿਉਂਕਿ ਇੱਕ ਸਮਾਂ ਇਹੋ ਜਿਹਾ ਵੀ ਤੁਹਾਨੂੰ ਗਲੀ ਦੇ ਵਿੱਚ ਜਾਂਦਿਆਂ ਵੀ ਬੰਦੇ ਨੇ ਘੇਰ ਲੈਣਾ ਵੀ ਤੁਸੀਂ ਬੀਜੇਪੀ ਵਾਲੇ ਨਾ, ਤੇ ਪਰ ਫਿਰ ਵੀ ਦੇਖੋ ਤੁਸੀਂ ਪੱਚੀ ਸੌ ਬੰਦਾ ਇਕੱਠਾ ਕਰੋ ਇੱਕ ਮਾੜੇ ਹਾਲਾਤ ਦੇ ਵਿੱਚ, ਜਦੋਂ ਤੁਹਾਨੂੰ ਸਾਰੇ ਪਾਸਿਓਂ ਘੇਰਨ ਵਾਲੇ ਆ, ਤੇ ਪੱਚੀ ਸੌ ਬੰਦਾ ਹੱਕ 'ਚ ਖੜਿਆ, ਮੈਂ ਮਾਣ ਮਹਿਸੂਸ ਕਰਦਾ।
ਹੂੰ ਨਹੀਂ ਬਿਲਕੁਲ, ਇਹ ਇਹ ਸੀ ਕਿਉਂਕਿ ਹਾਂ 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 ਹਾਂ
ਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ ਮਤਲਬ ਦੇਖੋ ਪ੍ਰਦਰਸ਼ਨ ਅਸੀਂ ਕੀਤਾ, ਇਲੈਕਸ਼ਨ ਲੜਿਆ, ਪਰ ਜੋ ਰਿਜ਼ਲਟ ਆਏ, ਜਨਤਾ ਦਾ ਫਤਵਾ, ਜਨਤਾ ਸਭ ਕੁਛ ਆ, ਜਨਤਾ ਦਾ ਮਾਣ ਸਨਮਾਨ ਤੇ ਫਤਵਾ ਸਿਰ ਮੱਥੇ, ਪਰ ਜੈਤੋ ਕੋਟਕਪੂਰੇ ਨਾਲੋਂ ਗੌਰਵ ਕੱਕੜ ਨੂੰ ਜਨਤਾ ਨੇ ਮਾਣ ਬਖਸ਼ਿਆ।
ਹਾਂ ਹੂੰ ਇਹ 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 ਜੇ ਕਰੀਏ ਵੀ ਜੇ ਆਪਾਂ ਤੁਹਾਡੇ ਸੰਘ ਦੀ ਗੱਲ ਕਰੀਏ ਤਾਂ ਸੰਘ ਦੇ ਇੱਥੇ ਕਾਫੀ ਫਰੀਦਕੋਟ ਦੇ ਵਿੱਚ ਗੜ੍ਹ ਮੰਨਿਆ ਜਾ ਸਕਦਾ ਵੀ ਕਾਫੀ ਨਹੀਂ, ਪਰ ਕੀ ਕਾਰਨ ਰਹਿ ਗਿਆ ਵੀ ਉਦੋਂ ਸਮੇਂ ਜਿਹੜੀ ਹੈਗੀ ਆ ਲੋਕਾਂ ਵੱਲੋਂ ਤੁਹਾਨੂੰ ਜਿਹੜਾ ਲੱਗਦਾ ਨਹੀਂ ਵੀ ਤੁਹਾਡੇ ਆਪਣਿਆਂ ਨੇ ਪਿਆਰ ਦਿੱਤਾ?
ਦੇਖੋ, ਇੱਕ ਹਾਲਾਤ ਜਦੋਂ ਉਹੋ ਜਿਹੇ ਹੋਣ, ਖੁੱਲ੍ਹ ਕੇ ਤੁਸੀਂ ਪ੍ਰਚਾਰ ਨਹੀਂ ਕਰ ਸਕੇ, ਖੁੱਲ੍ਹ ਕੇ ਤੁਸੀਂ ਲੋਕਾਂ ਨੂੰ ਮਿਲ ਨਹੀਂ ਸਕੇ।
ਹੂੰ ਹੂੰ
ਇੱਕ ਜਿਹੜੇ ਮੈਨੂੰ ਇਲੈਕਸ਼ਨ ਦੇ ਵਿੱਚ ਸਮਾਂ ਮਿਲਿਆ, ਮੈਨੂੰ ਜਿਹੜੀ ਟਿਕਟ ਮਿਲਣ ਤੋਂ ਵੀਹ ਕੁ ਦਿਨ ਮਿਲੇ, ਕਿਉਂਕਿ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਸੀ, ਇੱਕ ਸਮਝਣ 'ਚ ਟਾਈਮ ਲੱਗ ਜਾਂਦਾ।
ਹੂੰ
ਤੇ ਇੱਕ ਵੀਹਾਂ ਦਿਨਾਂ ਦੇ ਵਿੱਚ ਤੁਸੀਂ ਵੇਖੋ ਇਕਹੱਤਰ ਪਿੰਡ ਸੀ ਤੇ ਪੱਚੀ ਵਾਰਡ ਸੀ, ਤੁਸੀਂ ਵੀਹਾਂ ਦਿਨਾਂ ਦੇ ਵਿੱਚ ਕਿੱਥੇ ਜਾ ਸਕਦੇ?
ਹੂੰ ਹੂੰ
ਸੋ ਜਿੰਨਾ ਕੁ ਸੀਗਾ ਗਏ ਆ, ਪਰ ਮੈਂ ਪਿੰਡਾਂ 'ਚ ਵੀ ਗਿਆ।
ਹੂੰ
ਤੁਸੀਂ ਦੇਖੋ ਅਰਾਈਆਂ ਵਾਲੇ ਦੇ ਵਿੱਚੋਂ ਵੀ ਵੋਟ ਪਏ, ਹਰ ਪਿੰਡ 'ਚੋਂ ਹਰ ਬੂਥ 'ਚੋਂ ਵੋਟ ਪਿਆ, ਇੱਕ ਦੋ ਬੂਥਾਂ ਨੂੰ ਛੱਡ ਕੇ ਉੱਥੋਂ ਸਾਨੂੰ ਵੋਟ ਨਹੀਂ ਪਏ, ਤੇ ਉਹਨਾਂ ਬੂਥਾਂ ਨੂੰ ਅਸੀਂ ਅੱਜ ਕਾਮਯਾਬ ਕੀਤਾ।
ਹੂੰ ਹੂੰ
ਇਲੈਕਸ਼ਨ ਐਮਪੀ ਦੇ ਵਿੱਚ ਸਾਈਂ ਹੰਸਰਾਜ ਹੰਸ ਜੀ ਨੂੰ ਕਿੰਗਰੇ ਦੇ ਵਿੱਚੋਂ ਵਧੀਆ ਵੋਟਾਂ ਪਈਆਂ, ਢਾਬ ਸ਼ੇਰ ਸਿੰਘ ਵਾਲੇ ਦੇ ਵਿੱਚੋਂ ਵੋਟਾਂ ਪਈ।
ਹੂੰ
ਖੁਦ ਡੱਲੇ ਵਾਲਾ ਸਾਹਿਬ ਦੇ ਪਿੰਡ ਦੇ ਵਿੱਚ ਮੈਂ ਗਿਆ, ਜਾ ਕੇ ਪ੍ਰਚਾਰ ਕੀਤਾ, ਲੋਕਾਂ ਨੇ ਸੰਗਤ ਨੇ ਉੱਥੇ ਸੱਦਿਆ, ਆਸ਼ੀਰਵਾਦ ਦਿੱਤਾ।
ਹੂੰ ਹੂੰ ਹੂੰ
ਇੱਕ ਸੌ ਚੁਤਾਲੀ ਦੇ ਕਰੀਬ ਵੋਟਾਂ ਸੀ ਡੱਲੇ ਵਾਲੇ ਸਾਹਿਬ ਤੋਂ ਪਈਆਂ।
ਅੱਜ ਵੀ ਤਾਂ ਹੀ ਪਿੰਡ ਡੱਲਿਆਂ ਦੇ ਲੋਕ ਯਾਦ ਕਰਦੇ ਆ ਨਾ।
ਤੇ ਡੱਲੇ ਵਾਲੇ ਤੋਂ ਤੁਸੀਂ ਦੇਖੋ ਸਾਡੇ ਨਾਲ ਸਾਥੀ ਬਲਵੰਤ ਸਿੰਘ ਡੱਲੇ ਵਾਲਾ ਜੀ ਨੂੰ ਮੈਂ ਪਿਛਲੇ ਦਿਨੀ ਪਾਰਟੀ ਦੇ ਵਿੱਚ ਜੁਆਇਨ ਕੀਤਾ।
ਹਾਂ ਹਾਂ
ਅੱਜ ਡੱਲੇ ਵਾਲੇ ਦੇ ਵਿੱਚ ਸਾਡੀ ਘੱਟ ਤੋਂ ਘੱਟ ਜੀ ਕਰੀਏ ਤਾਂ ਤਿੰਨ ਸੌ ਵੋਟ ਗੌਰਵ ਕੱਕੜ ਨਾਲ ਭਾਰਤੀ ਜਨਤਾ ਪਾਰਟੀ ਨਾਲ ਖੜੀ।
ਜੁੜ ਚੁੱਕੇ। ਇਹ ਪੋਲੀਟੀਕਲ ਤੌਰ ਤੇ ਹੋ ਗਿਆ, ਤੇ ਆਪਾਂ ਹੁਣ ਥੋੜਾ ਜਿਹਾ ਤੁਹਾਡੀ ਜ਼ਿੰਦਗੀ ਬਾਰੇ ਗੱਲ ਕਰ ਹੋਰ ਕਰਦੇ ਹਾਂ। ਖਾਣ ਪੀਣ ਦੇ ਕੀ ਸ਼ੌਕੀਨ ਆ ਤੁਸੀਂ?
ਖਾਣ ਪੀਣ ਦੇ ਦੇਖੋ ਜੀ ਨੋਰਮਲ ਦਾਲ ਫੁਲਕਾ।
ਹਾਂ ਹਾਂ।
ਛਕੀਦਾ ਜੀ।
ਹਾਂ।
ਤੇ ਪਰਮਾਤਮਾ ਦੀ ਕਿਰਪਾ ਨਾਲ ਜਿੱਥੇ ਵੀ ਜਾਈਦਾ ਪਿੰਡਾਂ ਦੇ ਵਿੱਚ, ਜਿੱਥੇ ਕਿਤੇ ਚਟਨੀ ਮਿਲ ਜਾਂਦੀ ਆ ਉਹ ਖਾਈਦੀ ਆ ਸ਼ੌਂਕ ਨਾਲ ਸਾਥੀਆਂ ਦੇ, ਸਾਡੀਆਂ ਮਾਵਾਂ ਭੈਣਾਂ ਕੋਲੇ ਚੁੱਲ੍ਹੇ 'ਚ ਵੀ ਬਹਿ ਜਾਈਦਾ ਜੀ, ਉੱਥੇ ਬੈਠ ਕੇ ਛਕੀ ਦੀ ਆ, ਕਿਉਂਕਿ ਅਸੀਂ ਇੱਕ ਕਾਰਜਕਰਤਾ, ਇੱਕ ਆਮ ਲੋਕ ਆ, ਅਸੀਂ ਕੋਈ ਲੀਡਰ ਨਹੀਂ ਗੇ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ, ਸਿਪਾਹੀ ਬਣ ਕੇ ਕੰਮ ਕਰਦੇ ਆ।
ਹੂੰ। ਹਾਂ। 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 ਹੂੰ। ਹੂੰ।
ਸਿਪਾਹੀ ਨੂੰ ਤਾਂ ਜਿੱਥੇ ਮਰਜ਼ੀ ਚਾਹੇ ਵੋਟ।
ਇਹਦੇ 'ਚ ਕੋਈ ਤਜਰਬਾ, ਜਿਵੇਂ ਤੁਸੀਂ ਵੋਟਾਂ ਦੇ ਵਿੱਚ ਹੰਸਰਾ ਹੰਸਰੀ ਨਾਲ ਗਏ ਹੋ, ਉਦੋਂ ਰੇਹੜੀ ਤੇ ਉਹ ਹੰਸਰਾ ਜੀ ਵੀ ਖੜ੍ਹ ਕੇ ਗੋਲਗੱਪੇ ਖਾਣ ਲੱਗ ਗਏ ਸੀ ਨਾ, ਇਦਾਂ ਦਾ ਕੋਈ ਵਾਕਿਆ ਜੋ ਹੋਇਆ ਹੋਵੇ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਕੋਈ?
ਉਹ ਮੈਂ ਤੁਹਾਨੂੰ ਅਕਸਰ ਹੀ ਦੱਸਦਾ ਵੀ ਸਾਡੀਆਂ ਮਾਵਾਂ ਭੈਣਾਂ ਕੋਲੇ ਜਾਂ ਭਰਾਵਾਂ ਕੋਲੇ ਬੈਠ ਕੇ ਜਾਂ ਸੱਥਾਂ 'ਚ ਬੈਠ ਕੇ, ਸੱਥ 'ਚ ਬੈਠ ਕੇ ਵੀ ਮੈਂ ਰੋਟੀ ਖਾਧੀ ਹੋਈ ਆ, ਚੁੱਲ੍ਹੇ 'ਤੇ ਬੈਠ ਕੇ ਵੀ ਰੋਟੀ ਖਾਧੀ ਹੋਈ ਆ, ਤੁਰੇ ਜਾਂਦਿਆਂ ਗੱਡੀ 'ਚ ਬੈਠ ਕੇ ਵੀ ਰੋਟੀ ਖਾਧੀ ਹੋਈ, ਕਿਉਂਕਿ ਸਵੇਰੇ ਨਿਕਲ ਜਾਈਦਾ ਜੀ।
ਹੂੰ। ਹੂੰ। ਹਾਂ। ਹਾਂ।
ਹੁਣ ਅੱਜ ਤੁਸੀਂ ਵੇਖੋ, ਮੈਂ ਸੱਤ ਭੋਗ ਭੋਗਾਂ 'ਤੇ ਜਾ ਕੇ ਆਇਆ, ਦੋ ਜੁਆਇਨਿੰਗਾਂ ਕਰਾ ਕੇ ਆਇਆ।
ਹਾਂ।
ਦਫ਼ਤਰ ਦੇ ਵਿੱਚ ਜਿੰਨੇ ਸਾਡੇ ਸਾਥੀ ਆਏ ਸੀ, ਦੋ ਰੌਲੇ ਸੀਗੇ, ਉਹਨਾਂ ਦੇ ਰਾਜੀਨਾਮੇ ਕਰਾਏ ਆ ਜੀ।
ਹੂੰ।
ਹੁਣ ਮੈਂ ਜੈਤੋ ਹਲਕੇ ਦੇ ਵਿੱਚ ਜਾਣਾ, ਉੱਥੇ ਜਾ ਕੇ ਅਸੀਂ ਜੁਆਇਨਿੰਗ ਕਰਾਉਣੀ ਆ।
ਹੂੰ। ਹੂੰ।
ਤੇ ਸੋ ਇਸੇ ਤਰ੍ਹਾਂ ਦਿਨ ਪੋ ਰਾਤ ਮਿਹਨਤ ਕਰ ਰਹੇ ਹਾਂ ਜੀ। ਅੱਜ ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਘਰ ਘਰ ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋਈ ਹੈ ਤੇ ਮਾਣਯੋਗ ਮੋਦੀ ਸਾਹਿਬ ਦੀ ਜੋ ਅਗਵਾਈ ਦੇ ਵਿੱਚ ਸਰਕਾਰ ਚੱਲ ਰਹੀ, ਜਿਹਦੇ ਗਿਆਰਾਂ ਸਾਲ ਪੂਰੇ ਹੋਏ ਆ।
ਹੂੰ।
ਅੱਜ ਮੋਦੀ ਸਾਹਿਬ ਨੇ ਹਰ ਇੱਕ ਵਰਗ ਨੂੰ, ਚਾਹੇ ਉਹ ਸਾਡਾ ਕਿਸਾਨ ਸਨਮਾਨ ਨਿਧੀ ਰਾਹੀਂ ਲੋਕਾਂ ਦੇ ਖਾਤਿਆਂ 'ਚ ਪੈਸਾ ਪਿਆ, ਚਾਹੇ ਆਵਾਸ ਯੋਜਨਾ ਨਾਲ ਘਰ ਮਿਲੇ, ਚਾਹੇ ਆਯੁਸ਼ਮਾਨ ਕਾਰਡ ਨਾਲ ਪੰਜ ਲੱਖ ਦਾ ਇਲਾਜ ਹੋਇਆ, ਗਰੀਬ ਕਲਿਆਣ ਅੰਨ ਯੋਜਨਾ ਨਾਲ ਲੋਕਾਂ ਨੂੰ ਕਣਕ ਮਿਲੀ, ਮੁਦਰਾ ਯੋਜਨਾ ਨਾਲ ਲੋਕਾਂ ਨੂੰ ਲੋਨ ਮਿਲਿਆ।
ਹੂੰ।
ਇਸ ਤਰ੍ਹਾਂ ਮੋਦੀ ਸਾਹਿਬ ਦੀਆਂ ਅਨੇਕਾਂ ਹੀ ਸਕੀਮਾਂ, ਸਵੱਛ ਭਾਰਤ ਹੈ ਤੇ ਟਾਇਲਟ ਬਣੇ, ਨਰੇਗਾ ਤੁਸੀਂ ਦੇਖੋ ਲੋਕਾਂ ਨੂੰ ਕੰਮ ਮਿਲ ਰਿਹਾ।
ਹੂੰ।
ਮਾਣਯੋਗ ਮੋਦੀ ਸਾਹਿਬ ਦੇ ਕੰਮਾਂ ਦੇ ਨਾਲ ਲੋਕ ਭਰਵਾਂ ਹੁੰਗਾਰਾ ਜੀ, ਜਿੱਥੇ ਜਾਂਦੇ ਅਗਲਾ ਕਹਿੰਦਾ ਜੀ ਹੁਣ ਬੀਜੇਪੀ ਦੀ ਸਰਕਾਰ ਆਊ।
ਹੂੰ।
ਹਰ ਗਲੀ, ਹਰ ਸੱਥ, ਹਰ ਮੁਹੱਲੇ ਦੇ ਵਿੱਚ ਇੱਕੋ ਹੀ ਚਰਚਾ, ਬੀਜੇਪੀ ਗੌਰਵ ਕੱਕੜ, ਬੀਜੇਪੀ ਗੌਰਵ ਕੱਕੜ। ਇਹ ਪਾਰਟੀ ਦਾ ਮਾਣ ਸਤਿਕਾਰ ਹੈ ਜੀ, ਅਸੀਂ ਤਾਂ ਇੱਕ ਕਾਰਜਕਰਤਾ ਲੱਗੇ ਹੋਏ ਹਾਂ।
ਹੂੰ। ਅਹ ਤੁਸੀਂ ਨਾਲ ਦੇ ਨਾਲ ਦੇਖਿਆ ਕਿ ਅ, ਧਾਰਮਿਕ ਵੀ ਬੜੇ ਵਿਚਾਰਾਂ ਦੇ ਲੱਗਦੇ ਹੋ, ਕਿਉਂਕਿ ਅਕਸਰ ਹੀ ਕੋਈ ਦਿਨ ਤਿਉਹਾਰ ਹੋਵੇ, ਕਿਸੇ ਵੀ ਅ, ਧਰਮ ਦਾ ਹੋਵੇ, ਤਾਂ ਤੁਸੀਂ ਹਰ ਇੱਕ ਦੇ ਵਿੱਚ ਪਾਰਟੀ ਬਾਜੀ ਤੋਂ ਉੱਠੇ ਉੱਪਰ ਉੱਠ ਕੇ ਉੱਥੇ ਪਹੁੰਚਦੇ ਹੋ, ਪਰਿਵਾਰਾਂ ਨਾਲ ਦੁੱਖ ਸਾਂਝਾ ਵੀ ਕਰਦੇ ਹੋ ਜਾਂ ਕਈ ਧਾਰਮਿਕ ਸਥਾਨਾਂ ਤੇ ਵੀ ਉਹਨਾਂ ਨਾਲ ਜਾਂਦੇ ਹੋ।
ਦੇਖੋ ਜਗਤਾਰ ਜੀ, ਜੋ ਮੈਂ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਕਹਿ ਲਓ ਜਾਂ ਤਜਰਬਾ ਜਾਂ ਜੋ ਮੇਰੇ ਨਾਲ ਹੋਇਆ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ।
ਹੂੰ।
ਪਰਮਾਤਮਾ ਬਹੁਤ ਸ਼ਕਤੀਸ਼ਾਲੀ, ਕਹਿੰਦਾ ਜੋ ਤੇਰਾ ਹੁਕਮ ਆ ਉਹੀ ਹੋਣਾ।
ਹੂੰ। ਹੂੰ।
ਆਪਾਂ ਲੱਖ ਪਲੈਨਿੰਗਾਂ ਬਣਾ ਲਈਏ, ਲੱਖ ਢਾਹ ਲਈਏ, ਜਿੱਥੇ ਰੱਬ ਨੇ ਗੱਡੀ ਦਾ ਸਟੀਅਰਿੰਗ ਸੈੱਟ ਕੀਤਾ ਉੱਥੇ ਹੀ ਜਾਣਾ।
ਹੂੰ।
ਮੈਂ ਤਾਂ ਇਹ ਚੀਜ਼ ਦਾ ਤਜਰਬਾ ਦੇਖਿਆ, ਜੋ ਉਹਦਾ ਹੁਕਮ ਆ ਉਹੀ ਹੋਣਾ।
ਹੂੰ।
ਮਿੰਟ 'ਚ ਉਹ ਜਲ ਥਲ ਕਰ ਦਿੰਦਾ ਤੇ ਮਿੰਟ 'ਚ ਉਹ ਪਿਆਸੇ ਮਾਰ ਦਿੰਦਾ।
ਹੂੰ।
ਇਹ ਪਰਮਾਤਮਾ ਜੀ, ਜਿੱਧਰ ਨੂੰ ਲਿਜਾ ਰਿਹਾ ਜੀ ਜਾ ਰਿਹਾ, ਉਹਦੀ ਲੀਲਾ, ਉਹਦੀ ਲੀਲਾ 'ਚ ਰੋਲ ਕਰਨ ਲਈ ਆਏ ਹਾਂ, ਉਹ ਕਰੀ ਜਾਂਦੇ।
ਹੂੰ। ਹੂੰ।
ਜਦੋਂ ਜਿੱਥੋਂ ਤੱਕ ਕਰਾਊਗਾ ਇਹ ਉਹਨੂੰ ਪਤਾ ਹੈ।
ਤੇ ਸੁਪਨਾ ਕੀ ਹੈ?
ਸੁਪਨਾ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਜੀ, ਮੁੱਖ ਮੰਤਰੀ ਬਣ ਕੇ ਸੇਵਾ ਕਰਨਾ, ਜਿਵੇਂ ਬਾਦਲ ਸਾਹਿਬ ਨੇ ਸੇਵਾ ਕੀਤੀ ਹੈ, ਕਈ ਸਾਲ ਮੁੱਖ ਮੰਤਰੀ ਉਹ ਰਹੇ ਆ, ਕਿੰਨੀ ਵਾਰ ਰਹੇ ਆ, ਉਸੇ ਤਰ੍ਹਾਂ ਦਿਲੀ ਇੱਛਾ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਲੋਕਾਂ ਦੀ ਸੇਵਾ ਕਰਨਾ।
ਹੂੰ। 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 ਹੂੰ।
ਜਾਣੀ ਕਿ ਅਹ, ਕਹਿ ਦਈਏ ਵੀ ਕਿਉਂਕਿ ਇਹ ਫਰੀਦਕੋਟ ਦੀ ਸਿਆਸਤ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਵੀ ਇੱਥੋਂ ਗਏ, ਹਨਾ ਜੀ, ਵੱਡੇ ਵੱਡੇ ਹੋਰ ਚਿਹਰੇ ਵੀ ਜਿਹੜੇ ਫਰੀਦਕੋਟ ਦੀ ਸਿਆਸਤ ਗਏ, ਤੁਹਾਨੂੰ ਵੀ ਲੱਗਦਾ ਕਿ ਤੁਹਾਡਾ ਇਹ ਸੁਪਨਾ ਪੂਰੇ ਹੋਵੇਗਾ ਵੀ ਅਹ, ਤੁਹਾਨੂੰ ਫਰੀਦਕੋਟ ਦੇ ਲੋਕ ਅਹ, ਇੱਥੋਂ ਤੱਕ ਪਹੁੰਚਾਉਣਗੇ?
ਦੇਖੋ, ਇੱਕ ਗਾਣਾ ਵੀ ਹੈ, ਇੱਕ ਸ਼ੇਰ ਵੀ ਹੈ, ਲੁਧਿਆਣਾ ਹਰ ਇੱਕ ਚੀਜ਼ ਵੇਚਦਾ ਲਾ ਕੇ ਮੋਹਰ ਜਾਪਾਨੀ, ਵਿੱਚ ਲੀਡਰੀ ਫਰੀਦਕੋਟੀਏ ਰਹਿ ਸਦਾ ਤੋਂ ਬਾਅਦ।
ਹਾਂ। ਠੀਕ ਹੈ। ਹਾਂ।
ਸੋ ਫਰੀਦਕੋਟ ਦੀ ਸਿਆਸਤ ਆ, ਬਾਬਾ ਫਰੀਦ ਜੀ ਦੀ ਧਰਤੀ ਆ, ਇਹ ਮਾਣ ਬਖਸ਼ਦੀ ਆ। ਜਿਵੇਂ ਬਾਦਲ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੂੰ ਮਾਣ ਦਿੱਤਾ, ਉਸੇ ਤਰ੍ਹਾਂ ਮੈਨੂੰ ਉਮੀਦ ਹੈ ਸੰਗਤ ਆ, ਸੰਗਤ ਦੇ ਚਰਨਾਂ 'ਚ ਹਾਜ਼ਰੀ ਲਾਉਂਦੇ ਆ, ਬੇਨਤੀ ਕਰਦੇ ਆ, ਸੰਗਤ ਮੁੱਖ ਮੰਤਰੀ ਵੀ ਬਣਾਊਗੀ।
ਹਾਂ।
ਸਮਾਂ ਆਊਗਾ ਇੱਕ ਦਿਨ, ਤੁਸੀਂ ਦੇਖਿਓ। ਅੱਜ ਤੁਹਾਡੇ ਚੈਨਲ ਤੇ ਕਹਿ ਕੇ ਚੱਲਿਆ, ਇਹ ਭਾਰਤੀ ਜਨਤਾ ਪਾਰਟੀ ਆ ਜਿਹੜੀ ਆਮ ਵਰਕਰ ਨੂੰ ਵੀ ਬਣਾ ਦਿੰਦੀ ਆ। ਸੁਪਨਾ ਮੇਰਾ, ਬਾਕੀ ਪਾਰਟੀ ਨੇ ਦੇਖਣਾ, ਮੈਂ ਕੋਈ ਹੰਕਾਰ ਨਹੀਂ ਕਰਦਾ, ਕੋਈ ਮਾਣ ਨਹੀਂ ਕਰਦਾ, ਮੈਂ ਤਾਂ ਇੱਕ ਕਾਰਜਕਰਤਾ, ਕਰਨਾ ਪਾਰਟੀ ਨੇ ਆ।
ਹਾਂ। ਪਾਰਟੀ ਦੇ।
ਪਰ ਇੱਕ ਤੁਸੀਂ ਸੁਪਨਾ ਪੁੱਛਿਆ, ਹਰ ਇੱਕ ਬੰਦੇ ਦਾ ਇੱਕ ਨਿੱਜੀ ਸੁਪਨਾ ਹੁੰਦਾ, ਤਾਂ ਉਹ ਸੁਪਨਾ ਮੇਰਾ ਮੁੱਖ ਮੰਤਰੀ ਬਣਦਾ।
ਹੂੰ। ਨਹੀਂ, ਜੋ ਸੁਪਨਾ ਹੁੰਦਾ, ਬਿਲਕੁਲ ਬਿਲਕੁਲ। ਚਲੋ, ਅਹ ਗੌਰਵ ਕੱਕੜ ਜੀ, ਬਹੁਤ ਬਹੁਤ ਧੰਨਵਾਦ ਆਪਣੇ ਜ਼ਿੰਦਗੀ ਬਾਰੇ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਇਹ ਸਨ ਅ, ਗੌਰਵ ਕੱਕੜ, ਜ਼ਿਲ੍ਹਾ ਪ੍ਰਧਾਨ ਭਾਜਪਾ ਫਰੀਦਕੋਟ, ਜਿਨ੍ਹਾਂ ਵੱਲੋਂ ਬਾਖੂਬੀ ਆਪਣੀ ਜ਼ਿੰਦਗੀ ਬਾਰੇ ਅ, ਕੁਝ ਗੱਲਾਂ ਬਾਤਾਂ ਸਾਡੇ ਨਾਲ ਸਾਂਝੀ ਕੀਤੀਆਂ ਗਈਆਂ ਤੇ ਆਪਣਾ ਇਹ ਸੁਪਨਾ ਵੀ ਦੱਸਿਆ ਗਿਆ ਕਿ ਕਿਤੇ ਨਾ ਕਿਤੇ ਇਹ ਸੁਪਨਾ ਇਹ ਆਪਣਾ ਸਾਕਾਰ ਹੁੰਦਾ ਦੇਖਣਾ ਚਾਹੁੰਦੇ ਨੇ। ਤੇ ਜੇਕਰ ਸਾਡੇ ਇਹ ਪੋਡਕਾਸਟ ਤੁਹਾਨੂੰ ਵਧੀਆ ਲੱਗਾ, ਆਪਣਾ ਕਮੈਂਟ ਕਰਕੇ ਰਾਏ ਜ਼ਰੂਰ ਦੇਣਾ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।